ਮੈਂ ਇਹਦਾ ਚਾਦਰਾਂ ਚਾਦਰਾਂ ਜੀ ਰਹਿ ਗਈਆਂ ਹਾਂ ਉਹ ਇਹਦਾ ਵਿਚਲਾ ਤਾਂ ਖਾ ਲਿਆ ਸਮਾਨ ਸਾਰਾ ਆਪਾਂ ਨੇ ਹੈ। ਆਪਾਂ ਇਹਦਾ ਕੱਲਾ ਕੱਲਾ ਕਰਕੇ ਨਾ ਸਾਰਾ ਠਾਈ ਠੇਕੇ ਵਾਲੀ ਜਿਹੜੀ ਆ ਚਾਰ ਕੁ ਬਿਰਲਾ ਜਿਹੀਆਂ ਨੂੰ ਉਹਨਾਂ ਵੀ ਦੀ ਸਾਰਾ ਕੁਝ ਕੱਢਤਾ। ਆ ਵੀ ਹੁਣ ਕੱਢਣੇ ਪਊ, ਇਹਦਾ ਵੀ ਕੀ ਟਾਈਮ ਟਪੂਗਾ ਐ। ਅੱਜ ਦਾ ਤਾਂ ਕੋਈ ਨਾ ਕੋਈ ਹੱਲ ਕਰਨਾ ਪਊ, ਐ ਤਾਂ ਇਕੱਲੇ ਤੋਂ ਤਾਂ ਜਾਣੀ ਵੀ ਨਹੀਂ ਇਹ। ਪਹਿਲਾਂ ਐਂ ਸਰੀਰ ਤਾਂ ਬੱਤ ਕਰ ਲਈ ਆਪਾਂ, ਇਹਦੇ ਚ ਉਗਰੇ ਹੋ ਤਾਂ ਜਾਈਏ। ਇਹਨੇ ਮੰਗਦੇ ਆ ਕਿਸੇ ਤੋਂ 5-10 ਰੁਪਏ ਮੰਗ ਕੇ ਟਾਈਮ ਪਾਸ ਕਰੀਏ ਕਿਰਾ ਤਾਂ। ਤੇਰਾ ਨਾਲ ਲਾਜਗਾੜ ਫਿਰ ਕੋਈ ਨਾ, ਤੂੰ ਵੀ ਅੱਜ ਅੱਜ ਦੀ ਪਰਾਉਣੀ ਐ, ਕੱਲ ਨੂੰ ਕਰ ਦਾਂਗੇ ਤੇਰਾ ਵੀ ਕੰਮ। ਦੇਖਣਾ ਪਊ ਕੋਈ ਹੋਰ ਵੀ ਜੁਗਾੜ ਨਾਲ, ਐ ਤਾਂ ਚੱਲਣਾ ਨਹੀਂ ਕੰਮ। ਪਰ ਬਾਹਰ ਤਾਂ ਚੱਲ, ਬਾਹਰ ਚੱਲ ਕੇ ਦੇਖਦੇ ਆ ਕੀ ਬਣਦਾ ਹੈ। ਓਹੋ ਬਲੇਡ ਬਲੂੜ ਦਾ ਵੀ ਦੇਖਣਾ ਪਊਗਾ। ਹੈ ਵੀਰ ਬੱਲਾ ਆਉਂਦਾ ਕੰਜਰੇ ਦਾ ਕਰ ਲਿਆ ਕੋਈ ਨਾ ਕੋਈ ਕਾਰਨਾਮਾ। ਓਏ ਆ ਜਾ ਆ ਜਾ, ਤੈਨੂੰ ਇਹ ਯਾਦ ਕਰਦਾ ਸੀਗਾ। ਆ ਜਾ, ਅੱਧੀ ਜਾਨ ਤਾਂ ਲੈ ਪਾਤੀ ਇਹਨੇ, ਅੱਧਾ ਕੁ ਤਾਂ ਇਹ ਕਰ ਲਿਆ ਇਹ ਉਸ ਆਪਾਂ ਹੁਣ ਬਲੇਡ ਬਲੂੜ ਦਾ ਕਰਕੇ ਹਾਲ ਇਧਰੋਂ ਕਰਦਾ ਹੈ। ਬਣ ਗਿਆ ਅੱਜ ਦਾ ਤਾਂ ਮੈਨੂੰ ਇਹ ਪਰਮਾਤਮਾ ਸੱਚਿਆ ਸੁਣਦਾ ਹੈ। ਓ ਕਿਵੇਂ ਬੱਲਿਆ, ਓ ਵੀਰ ਬੱਲੇ ਜਾਂ ਵੀਰ ਬੱਲੇ ਆਖੇ ਨਹੀਂ ਮਿਲਿਆ ਓਏ ਕੀ ਗੱਲ
ਓਏ ਕਾਹਨੂੰ ਸਾਈਕਲ ਜੀ ਸਮਰਾ ਕੇ ਲਿਆਉਣਾ ਤੀ ਯਾਰ
ਕਾਨੂੰ ਸਮਰਾ ਕੇ ਲਿਆਉਂਦਾ ਸੀ? ਤੈਂ ਆਖਿਆ ਵੀ ਮੇਰੇ ਤਾਂ ਹੋ ਗਿਆ ਹੱਲ, ਯਾਰੀਆਂ ਨੇ ਐ ਥੋੜੀ ਟੁੱਟ ਜਾਂਦੀਆਂ ਹੁੰਦੀਆਂ ਨੇ ਜਿਵੇਂ ਤੂੰ ਕਰਦਾ ਹੈ।
ਯਾਰੀਆਂ ਤਾਂ ਫਿਰ ਪਕਾਵਾਂਗੇ, 70 80 ਕੁ ਰੁਪਈਆਂ ਦੀ ਇਹ ਵਿਕ ਜੂ ਕਬਾੜ ਜੇ ਤਾਂ ਗੁੱਦੇ ਐ।
ਫਿਰ ਫਿਰ ਗੱਲ ਸੁਣ ਲੈ, 70 ਅੱਸੀ ਦੀ ਤੇਰੇ ਵਾਲੀ ਜਾਊ ਵੀਹ ਤੀਹ ਦਾ ਮੈਂ ਕਰ ਲੈਂਦਾ ਕਿ ਸਾਡਾ ਵੀਹ ਤੀਹ ਤੇ ਗੋਹਾ ਮੁੰਡੇ ਜੇ ਖੜੇ ਹੁੰਦੇ ਨੇ ਮੋੜ ਤੇ, ਜਵਾਬ ਤਾਂ ਆਪਾਂ ਨੂੰ ਬਣਿਆ ਲਾਂਗੇ।
ਹਾਂ। ਫਿਰ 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 ਕਿਹੜੀ?
ਜਿਹੜੀ ਮਿਲ ਗਈ, ਜਿਹੜੀ ਜਿੰਨੇ ਦੀ ਆ ਗਈ, ਆਪਾਂ ਨੂੰ ਤਾਂ ਪੈਸੇ ਪੂਰੇ, ਆਪਾਂ ਨੂੰ ਤਾਂ ਕਿਹੜਾ ਮਿਲਣੀ ਚਾਹੀਦੀ ਹੈ, ਜਿਹੜੀ ਮਰਜ਼ੀ ਮਿਲ ਜੇ।
ਚੱਕ ਫਿਰ, ਮੇਰੀ ਮੜੀ ਜੀ ਲੱਤ ਖਰਾਬ ਹੈ
ਤੂੰ ਐਂ ਕਰ, ਇਹਨੂੰ ਤਾਂ ਇੱਧਰ ਸਾਈਡ ਇੱਧਰ ਲਾ ਦੇ, ਆਪਾਂ ਪਹਿਲਾਂ ਉਹਦਾ ਹੋਰ ਦਾ ਵੀ ਹੱਲ ਕਰ ਲਈਏ ਨਾ, ਕੱਲੀ ਨਾਲ ਤਾਂ ਹੋਣਾ ਨਹੀਂ।
ਲੈ ਪਿਆਰਾ, ਫਿਰ ਤੁਹਾਡੇ ਘਰੀ ਨਾ ਲਾਦਾ।
ਲਾ ਦੇ, ਲਾਉਣ ਨੂੰ ਤਾਂ ਕੀ ਐ, ਚਲ ਇੱਧਰ ਲਾ ਦੇ, ਐਨੇ ਆਪਾਂ ਬਲੇਡ ਬਲੂੜ ਦਾ ਕਰ ਲਾਂਗੇ।
ਭੈਣ ਦੀ ਨਗੋਜਾ ਮਰਾਵਾ, ਚੰਗਾ ਭਲਾ ਪਊਏ ਦਾ ਰਿਗਾੜ ਬਣਦਾ ਦੀਗਾ, ਭੈਣ ਦਾ ਖਸਮ ਕਿੱਥੋਂ ਦੱਦ ਲਾ ਗਿਆ ਕੱਲਾ ਪੀਂਦਾ ਟੌਰ ਨਾਲ। ਭੈਣ ਦੀ ਡਾਂਗ।
ਚੱਲੀਏ ਫਿਰ।
ਚਲੋ।
ਚੱਲ ਵੀਰ ਬੱਲਾ, ਉਹ ਬੱਲੇ ਉਰੇ ਆ, ਭੱਜ ਕੇ ਭੱਜ ਕੇ। ਮੈਂ ਕਹਿਣਾ ਸੀਗਾ ਆਹ ਦੇਖ ਲਾ ਟੇਲਰ ਜੇ ਦਾ ਨਾ ਕਰਦੀ ਹੈ ਕੰਮਾਂ।
ਹਾਂ ਹਾਂ
ਡੇਢ ਕੁ ਵਜੇ ਜਾਂਦਾ ਹੁੰਦਾ ਚਾਹ ਜੀ ਪੀਣ ਲਾ ਕੇ ਮੋਢੇ ਤੇ, ਹੁਣ ਠੋਕਾਂਗੇ।
ਕਰ ਦੇਣਾ 20 ਮਿੰਟ ਚ ਤਾਂ ਸਣੇ ਮੈਂ ਆਂਡੇ ਵੀ ਉਬਾਲ ਕੇ ਖਾ ਲੂੰਗਾ ਕੇਕ ਨਾਲ।
ਫਿਰ ਮੇਰੀ ਗੱਲ ਸੁਣਾ ਉਹਦਾ ਪਰ ਰਿਜ਼ਰਵ ਕਰ ਦੇਣਾ ਕੋਟਾ ਆਪਣਾ ਜਾਲਾ।
ਹੂੰ ਉਹਦੇ ਵਾਲਾ ਸਾਈਕਲ ਵਾਲਾ।
ਅੱਜ ਇੱਧਰ ਹੀ ਕਰਦੇ ਕੰਮ ਹੁਣ ਆਪਾਂ ਐ ਕਰ ਗੇੜੇ ਜੇ ਦੇ ਲਾ ਇਹਨੇ ਬਥੇਰੀ ਕਮਾਈ ਲੁੱਟ ਲਈ
ਬਥੇਰਾ ਕੱਪੜਾ ਖਾਣਾ ਸਿਉਂ ਲੈਣੇ ਐ ਕਿਵੇਂ
ਮੈਂ ਇੱਕ ਗੱਲ ਕਹਿਣਾ ਕਹਿੰਦਾ ਗਰੀਬ ਦਾ ਨਾ ਖਾਓ।
ਹੂੰ।
ਠੀਕ ਹੈ ਜਿਹੜਾ ਗਰੀਬ ਆ ਉਹਦਾ ਆਪਾਂ ਆਪਣੇ ਚ ਆ ਗਿਆ ਉਹਦਾ ਆਪਣੇ ਚ ਆ ਗਿਆ ਇਹਦੇ ਤੇ ਪਤਾ ਬਥੇਰਾ ਰਿਪੋਰਟ ਖਾਣਾ ਇਹਨੂੰ ਕੀ ਫਰਕ ਪੈਂਦਾ ਹੈ?
ਆਪਾਂ ਤਾਂ ਗਰੀਬ ਹੀ ਆ। ਹਾਂ।
ਲੈ ਇਹਦਾ ਹੀ ਕਰ ਕੰਮ ਅੱਜ ਆਪਾਂ ਉੱਥੇ ਨਾਲ ਤਾਂ ਸੱਕ ਨਹੀਂ ਪਊ ਉੱਥੇ ਕਿਸ ਤੋਂ 10 ਰੁਪਏ ਜਦੋਂ ਮੰਗਾਂਗਾ ਲੱਗੂ ਤਾਂ ਸਾਤੋਂ ਮੰਗਦੇ ਫਿਰਦੇ ਉਹ ਕਿੱਥੋਂ ਚੋਰੀ ਕਰ ਲੈਣਗੇ ਚੱਲ।
ਹਾਂ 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 ਤੇਰੇ ਕੀ ਆਖਿਆ ਬਈ?
ਮੰਨ ਓਏ।
ਇਹ ਕਿੱਥੋਂ ਆ ਗਏ ਭੈਣ ਦਾ? ਜਾਂ ਤਾਂ ਮੇਰੇ ਤੋਂ ਪੈਸੇ ਮੰਗਣਗੇ ਜਾਂ ਫਿਰ ਊਂ ਤੰਗ ਕਰਨਗੇ ਉਰੇ ਆ ਕੇ।
ਮੱਲਾ ਮੁੱਖੇ ਮੋੜ ਗਿਆ ਅਸੀਂ ਕੀ ਤੇਰੇ ਜੇਠ ਲੱਗਦੇ ਆ? ਦੇਖ ਲੈ ਮਰਜ਼ੀ ਹੈ ਤੇਰੀ।
ਉਹ ਕਾਂ ਨੂੰ ਆ ਜਾ ਆ ਜਾ ਤਾਇਆ ਲੰਘਿਆ।
ਹਾ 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 ਹਾ।
ਠੀਕ ਹੈ?
ਠੀਕ ਹੈ ਠੀਕ ਹੈ ਤਾਇਆ ਠੀਕ ਹੈ ਠੀਕ ਹੈ ਤਾਇਆ ਤੂੰ ਸੁਣਾ।
ਮੱਲ ਕਿਵੇਂ ਐ? ਠੀਕ ਠਾਕ ਐ?
ਐਨ ਵਧੀਆ।
ਹੋਰ ਤੇਰੀ ਮੰਮੀ ਹੋਰੀ ਘਰੇ ਸਾਰੇ ਠੀਕ ਨੇ?
ਸਾਰੇ ਠੀਕ ਨੇ ਤੂੰ ਦੱਸ ਤੇਰੇ ਬਾਰੇ ਵਧੀਆ ਵਧੀਆ ਚੱਲੀ ਜਾਂਦਾ ਤਾਇਆ ਵਧੀਆ ਚੱਲੀ ਜਾਂਦਾ।
ਆ ਚੱਲ ਵਧੀਆ ਕੰਮ ਕਾਰ ਤੇਰਾ ਕਿਵੇਂ ਆ ਲੋਟ ਹੈ ਚੱਲ ਭਾਈ ਵਧੀਆ ਦੀ ਭਾ ਹੈ ਅੱਜ ਤਾਂ ਹੈ ਟਾਈਮ ਭਾਈ ਮਾੜੇ ਆ ਗਏ ਉਹ ਟਾਈਮ ਸਾਡੇ ਵਾਲੇ ਤਾਂ ਲੰਘ ਗਏ ਉਹ ਤਾਂ ਭਾਈ ਬੰਦਾ ਬੰਦੇ ਦੇ ਕੰਮ ਆਉਂਦਾ ਸੀ।
ਹੋਰ
ਬੰਦੇ ਨੂੰ ਬੰਦੇ ਦੀ ਦਾਰੂ ਕਹਿੰਦੇ ਤੇ
ਨਾ ਇਹ ਤਾਂ ਹੈਗਾ ਠੀਕ ਹੈ ਠੀਕ ਠੀਕ ਹੈ ਤਾਇਆ ਠੀਕ ਹੈ ਤੂੰ ਸੁਣਾ ਦੇ।
ਹੋਰ ਮੱਲਾ ਕੀ ਕਰਦਾ ਅੱਜ ਕੱਲ੍ਹ
ਮੈਂ
ਜਮੇ ਮੈਂ ਕਿਹਾ ਅੱਠੋਂ ਅੱਠ ਮਾਰਦੀ ਐ।
ਮੈਂ ਤਾਂ ਇਹਨੂੰ ਐ ਸਮਝਾਉਂਦਾ ਸੀ ਮੈਂ ਪਹਿਲਾਂ ਲੋਕ ਬੰਦੇ ਦੇ ਬੰਦੇ ਦੀ ਦਾਰੂ ਹੁੰਦੇ ਤੇ ਕੰਮ ਆਉਂਦੇ ਤੇ। ਹੁਣ ਮੈਂ ਊਂ ਤਾਂ ਚੱਲ ਦੇਖ ਤੈਨੂੰ ਪਤਾ ਮੈਨੂੰ ਕੋਈ ਲੋੜ ਨਹੀਂ ਸੀ।
ਹੂੰ।
ਉਹ ਤੇਰੀ ਮਾਸੀ ਅੱਜ ਗਈ ਤੀ ਮਿੱਠੂ ਦੇ ਨਾਨਕੀ।
ਅੱਛਾ।
ਉਹ ਕਿਤੇ ਜੰਦਾਲੇ ਲਾ ਗਈ ਚਾਬੀ ਬਾਗੀ ਉਹਦੇ ਨਾਲ।
ਫਿਰ ਮੈਂ ਕੀ ਕਰਾਂ?
ਉਹ ਸਾਨੂੰ ਪੈ ਗਈ ਲੋੜ ਜੀ ਕਿਤੇ ਐਮਰਜੈਂਸੀ ਜਾਣਾ ਦੀ ਅਸੀਂ ਨੇ।
ਪੈਨਸ਼ਨ ਜੀ ਕਢਾ ਕੇ ਲਿਆਉਣੀ ਆ ਮੱਲਾ।
ਹੋਰ ਆ ਉਹ ਸਾਡਾ ਤੇਲ ਵਾਸਤੇ ਸਾਨੂੰ ਚਾਹੀਦੇ ਤੇ 30 ਕੁ ਰੁਪਈਏ ਘੱਟਦੇ ਤੇ ਸਾਡੇ।
ਉਹ ਹੁਣ ਆ ਰਹੇ ਨੇ ਪੈਸੇ ਜੀ
ਆ ਜਿਹੜੇ ਪਰਸੋਂ ਲੈ ਕੇ ਗਿਆ ਸੀ ਤੂੰ ਉਹ ਵੀ ਜਦੋਂ ਲੈ ਗਿਆ ਨਾਲੇ ਤਾਂ ਪੀ ਗਿਆ ਦਾਰੂ ਨਾਲੇ ਮੇਰੇ ਨਾਲੇ ਜਲੂਸ ਕੱਢ ਗਿਆ ਮੇਰਾ ਹੀ।
ਕਿਹੜੇ? ਓਏ
ਮੈਂ ਸਮਝਾਉ ਮੱਲਾ ਇਹਨੂੰ ਮੈਂ ਸਮਝਾਉ ਮੈਂ ਇਹਦੇ ਨਾਲ
ਹੈ
ਮ- ਪ- ਪਤਾ ਕੀ ਗੱਲ ਆ ਮੱਲਾ ਉਹਦਾ ਜਦ ਖਾਦੀ ਪੀਤੀ ਚ ਕਦੇ ਹੋ ਜਾਂਦਾ ਹੈ ਵੇ ਵੇ-
ਡਿਸਕਸ ਕਰੂੰਗਾ ਮੈਂ ਸਮਝਾਊਂ
ਉਹ ਕਾਂ ਨੂੰ ਹੋ ਜਾਂਦਾ ਹੈ।
ਸੁਣ ਤਾਂ ਲੈ ਗੱਲ ਜੇ ਕਿਸੇ ਬਗਾਨੇ ਨੂੰ ਕਹਾਂਗੇ ਅਗਲਾ ਖੁਰ ਕੁੱਟੂਗਾ ਤੂੰ ਆਪਦਾ ਦੀ 10 ਮਿੰਟ ਖੰਡਿਆ ਲਈ ਹੋਰ ਕੀ ਹੋ ਗਿਆ
ਉਹ ਤਾਂ ਹੈਗਾ, ਤੂੰ ਪਹਿਲਾਂ ਪਰਸੋਂ ਪਰਸੋਂ ਲੈ ਕੇ ਵਗ ਗਿਆ ਮੇਰੇ ਤੋਂ ਪਹਿਲਾਂ ਤੈਨੇ ਮੈਨੂੰ ਕੀ ਗੱਲ ਕਹੀ ਦੀ ਵੀ ਤੈਨੂੰ ਚੱਲ ਭਾਈ ਤੀ ਤਾਂ ਤੈਨੂੰ ਦੋ ਦਿਨਾਂ ਨੂੰ ਦੇ ਜਾਊਂਗਾ ਪੈਸੇ ਮੈਂ।
ਪਿਆਰ ਪਿਆਰ ਹੈ ਮੱਲਾ ਤੇਰੇ ਨਾਲ
ਤੂੰ ਦੇ ਕੇ ਨਾਲ ਤਾਂ ਆਪ ਦਾਰੂ ਪੀ ਕੇ ਮੇਰਾ ਹੀ ਜਲੂਸ ਕੱਢ ਗਿਆ।
ਪੈਨਸ਼ਨ ਲਿਆਉਣਾ ਕਢਾ ਕੇ ਮੱਲਾ ਮੱਲਾ ਪੈਨਸ਼ਨ ਲਿਆਉਣਾ ਕਢਾ ਕੇ ਜਿਹੜੇ ਤੇਰਾ ਹਿਸਾਬ ਹੈ ਸਭ ਕਰ ਦਾਂਗੇ।
ਆ ਆ ਆ ਆ- ਆ- ਆਪਣਾ ਬੰਡੇ ਕੁਛ।
ਉਹ ਕਾਂ ਨੂੰ ਤਾਇਆ? ਨਾ ਵੰਡਿਆ ਤਾਂ ਹੈ ਨਹੀਂ ਤਾਇਆ ਇਹ ਤਾਂ ਚੱਲ ਹੈਗੀ ਆ ਤੂੰ ਸਿਆਣੇ ਕਰਕੇ ਤੇਰੇ ਕਰਕੇ ਮੜਾ ਜਾ ਝੁਕਣਾ ਪੈਂਦਾ ਪਰ ਐ ਆ ਵੀ ਤੂੰ ਪਰਸੋਂ ਪਰਸੋਂ ਪੀ ਕੇ ਦਾਰੂ ਮੇਰੇ ਜਲੂਸ ਕੱਢ ਗਿਆ।
ਫੇਰ ਤੂੰ ਕਹਿੰਦਾ ਮੇਰੇ ਮੇਰੇ ਉਹ ਮੇਰੇ ਜਵਾਖਾਂ ਵਰਗਾ ਤੂੰ ਕਹਿ ਨਹੀਂ
ਉਹ ਤਾਂ ਹੈਗਾ
ਹੋਰ ਮੱਲਾ
ਕਹਿੰਦਾ ਕਹਿ।
ਉਹ ਤਾਂ ਹੈ ਤਾਇਆ।
ਲੈ ਫਿਰ ਮੱਲਾ 30 ਰੁਪਏ ਦੇ ਬੱਸ ਆਉਣ ਵਾਲੀ ਹੈ
ਦੇ ਦੇ ਆਏ ਨਾ ਕਰ।
ਓਏ ਉਹ ਤੁਹਾਡਾ ਤਾਂ ਰੋਜ਼ ਦਾ ਹੀ ਕੰਮ ਹੋ ਰਿਹਾ ਹੈ
ਚੱਲ ਕੋਈ ਨਾ
ਜਾਣਾ ਹੈ ਮੱਲਾ ਜਾਣਾ ਹੈ ਜ਼ਰੂਰੀ ਕੰਮ
ਡੇਲੀ ਹੀ ਕਰੀ ਜਾਂਦੇ ਹੋ ਤੁਸੀਂ
ਅੱਜ ਪੈਨਸ਼ਨ ਕਢਾ ਕੇ ਲਿਆਉਣਾ ਤੇਰੇ ਦੇ ਦਾਂਗੇ ਸਾਰੇ ਮੱਲਾ ਆਏ ਨਾ ਕਰ ਦੇ ਦੇ
ਹੈ
ਉਹ ਪਰਸੋਂ ਵੀ ਤੂੰ ਲੈ ਗਿਆ ਦੀ।
ਜਾਣਾ ਹੈ ਮੱਲਾ।
ਚੱਲ ਦੇ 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 ਕੋਈ ਨਾ ਦੇ ਦੇ।
ਬਹੁਤ ਜ਼ਰੂਰੀ ਕੰਮ ਨੇ।
ਉਹ ਲੈ ਤਾਂ ਜਾ ਤੂੰ ਤੇਰਾ ਤਾਂ ਰੋਜ਼ ਦਾ ਹੀ ਕੰਮ ਹੋ ਰਿਹਾ ਡੇਲੀ ਦਾ
ਤੂੰ ਤਾਂ ਲੰਘ ਲੈ ਤੂੰ ਤਾਂ ਲੰਘ
ਆਪਾਂ ਤਾਂ ਕਰਤਾ ਕੰਮ
ਹੀ ਕੰਮ ਹੋ ਰਿਹਾ ਤੁਹਾਡਾ ਤਾਂ।
ਬਸ ਤੇਰਾ ਅੱਜ ਹੱਥ ਨਹੀਂ ਕਰ ਦਾਂਗੇ ਕੰਮ। ਆਹੋ
ਆਹੋ ਕਰ ਦੇਗਾ ਤੂੰ ਪਹਿਲਾਂ ਤਾਂ ਦੇ ਜਾ ਜਿਹੜੇ ਲੈ ਕੇ ਗਿਆ ਸੀ।
ਆਹ ਕਾਲੇ ਦਾ ਮੁੰਡਾ ਨਹੀਂ ਆਉਂਦਾ ਹੈਗਾ।
ਆਹ ਓ ਬੇਟਾ ਓ
ਮੱਲਾ ਦੜਬੇ ਤੱਕ ਲੈ ਕੇ ਜਾ ਜਵਾਨ ਮੁੰਡਾ ਪੂਰਾ ਹੋ ਗਿਆ।
ਹਾਂ। ਓਏ ਪਤਾ ਕੀ ਹੈ ਮਰਕਤ ਹੋ ਗਈ ਮਰਕਤ ਉਹ ਸਾਨੂੰ ਕੋਈ
ਕਿੱਥੇ ਕਿੱਥੇ ਜਾਣਾ ਹੈ?
ਜਵਾਨ ਸਫੀਪੁਰ ਜਾਣਾ ਹੈ, ਸਫੀਪੁਰ
ਓਏ ਜਾਣਾ ਤਾਂ ਉਹ ਤਾਂ ਅਸੀਂ ਸਾਨੂੰ ਤਾਂ ਦੜਬੇ ਤੱਕ ਲਾ ਦੇ ਉੱਥੇ ਤਾਂ ਕੈਂਟਰ ਖੜਾ ਤੂਫਾਨ ਵਾਲਾ ਕਰਾਇਆ ਹੋਇਆ ਜਵਾਨ
ਹਾਂ
ਲੈ ਬਹਿ ਜਾਓ ਫਿਰ ਬਹਿ ਜਾਓ ਮੈਨੂੰ ਕਾਲੀ
ਮੁੰਡਾ ਸੀਗਾ।
ਭਾਈ ਪਹਿਲਾਂ ਪਹਿਲਾਂ ਤਾਂ ਮੁੰਡੇ ਦਾ ਚੂਲਾ ਟੁੱਟ
ਆ ਬੜੀ ਜੀ ਬਹਿ ਜਾਓ ਬਹਿ ਜਾਓ ਬਹਿ ਜਾਓ ਓਏ ਬਹਿ ਜਾਓ ਯਾਰ ਤੈਨੂੰ ਕਹਿਤਾ ਮੈਨੂੰ ਤਾਂ ਆਪ ਕਾਲੀ ਆ।
ਖਰਚਾ ਮੇਰਾ ਨਾ ਮੇਰਾ ਵੀ ਟੁੱਟਿਆ ਹੀ ਹੋਇਆ ਮੋਚ ਕੇ ਜੇ ਖੜਦਾ ਓਏ। ਚੱਲ ਚੱਲ ਚੱਲ। ਰੁਕ ਜਾ ਰੁਕ ਜਾ ਓਏ ਰੁਕ ਓਏ ਓਏ ਰੁਕ ਜਾ ਰੁਕ ਜਾ
ਕੱਤੇ ਮਰਾਤੀ ਦੀ ਯਾਰ ਕੀ ਹੋ ਰਿਹਾ ਤੁਹਾਨੂੰ ਤਾਂ ਯਾਰ ਸ਼ਰਮ ਆਉਣੀ ਚਾਹੀਦੀ ਹੈ ਡਿੱਗ ਪਏ ਚੂਲਾ ਟੁੱਟ ਜੂ।
ਓ ਓ ਉਹ ਭਾਈ ਡਿੱਗਣ ਦੇ ਮੈਂ ਡਰੋਂ ਤਾਂ ਭਾਈ ਰੁਕਿਆ। ਤੂੰ ਤਾਂ ਭਾਈ ਹੈ ਨਹੀਂ ਕੰਮ ਦਾ ਤੂੰ ਤਾਂ ਭਜਾਉਣਾ ਹੀ ਬਹੁਤ ਐ।
ਭੈਣ ਦੀ ਡਾਂਗ ਯਾਰ ਅਸੀਂ ਤਾਂ 1.5 ਕਿਲੋਮੀਟਰ ਆ ਕੇ ਮੁੰਡੇ ਮਰੇ ਹੋਏ ਤੇ ਜਿਹੜਾ ਕੰਬਲ ਪਾਉਣ ਦੀ ਅਸੀਂ ਪਿੰਡ ਭੁੱਲੇ। 100 ਰੁਪਿਆ ਦੇ ਸਾਨੂੰ ਤੂੰ 100 ਰੁਪਿਆ ਲੈਣਾ ਪਊ ਇਹਦੇ ਤੋਂ।
ਚੱਕਿਆ ਹੀ ਨਹੀਂ ਓਏ।
ਬਸ ਉੱਥੋਂ ਟਾਈਮ ਨਾਲ ਜਾਇਆ ਨਹੀਂ ਜਾਂਦਾ ਮੈਂ ਤਾਂ ਕਹਿੰਦਾ ਕੁਛ ਨਹੀਂ ਹੁੰਦਾ ਉੱਥੋਂ ਦੜਬੇ ਤੋਂ ਨਵਾਂ ਦਵਾ ਦੂੰਗਾ।
ਉਹ ਮੱਲ ਮੱਲ ਮੇਰੀ ਗੱਲ ਐ ਨਹੀਂ ਅਸੀਂ ਲੈਂਦੇ ਹੈਗੇ।
ਮੱਲਾ।
ਤੂੰ ਮੇਰੀ ਖੜ ਜਾ ਖ- ਤੂੰ ਹਲੇ ਖੜ ਜਾ ਤੈਨੂੰ ਹਲੇ ਨਿਆਣਾ ਇਹ ਗੱਲਾਂ ਬਾਰੇ ਕੀ ਪਤਾ ਕਬੀਲਦਾਰੀ ਚ ਆਇਆ ਨਹੀਂ ਘਰੇ ਛੱਡਿਆ ਕਰ ਮੂੰਹ ਤੇ ਮਰੂ।
ਤਾਇਆ ਮੈਨੂੰ ਕਾਲੀ ਆ ਤਾਇਆ ਕਾਲੀ ਆ ਮੈਨੂੰ ਮੜਾ ਜਿਹਾ ਜਲਦੀ ਜਾਣਾ ਹੈ।
ਤੂੰ ਮ- ਬ- ਪੁੱਤ ਮੇਰੀ ਗੱਲ ਸੁਣ ਐਂ ਕਰ ਤੂੰ ਮੈਨੂੰ 100 ਰੁਪਿਆ ਦੇ ਜਾ ਅਸੀਂ ਉਧਰੋਂ ਲਵਾਂਗੇ ਇਧਰੋਂ ਐ ਜਾ ਕੇ ਨਾ ਉਹ ਦੁਕਾਨ ਆ ਉੱਥੇ ਉੱਥੇ ਲਵਾਂਗੇ ਤੈਨੂੰ ਪਤਾ ਨਹੀਂ ਤੈਨੂੰ ਆ ਕਾਲੀ।
ਮੈਂ
ਤੂੰ ਪਿੰਡ ਆ ਕੇ ਹੱਥ ਹੱਥ ਨੇ ਤੇਰਾ ਦੇ ਦਾਂਗੇ ਭਾਈ ਕੋਈ ਗੱਲ ਪਿੰਡ ਛੱਡ ਕੇ ਭੱਜੇ ਜਾਂਦੇ ਆ
ਉਹ ਤਾਇਆ ਸੌ ਆ ਮਜਬੂਰੀ ਕਰਕੇ ਦੇ ਰਿਹਾ ਮੁੰਡੇ ਦੀ ਮਜਬੂਰੀ ਕਰਕੇ ਨਹੀਂ ਮੈਂ ਕੋਈ ਨਹੀਂ ਫਿਰ
ਓ ਭਾਈ ਅਸੀਂ ਕਿਸੇ ਤੋਂ ਉਹੀ ਨਹੀਂ ਮੰਗਦੇ ਹੈਗੇ ਇਸ ਤਾਂ ਮਜਬੂਰੀ ਦੇ ਮਾਰੇ ਆ।
ਮੱਲਾ ਉਦੋਂ ਤੂੰ ਨਿਆਣਾ ਸੀ ਜਦੋਂ ਤੇਰੇ ਪਾਪੇ ਨਾਲ ਪੱਗ ਵਟਾ ਲਈ ਤੀ
ਲੈ ਬੜਾ ਉਹ ਚੱਲ ਓਏ ਤੇਰੇ ਦਾ ਪਤਾ ਨਹੀਂ ਪੱਕਾ ਦਾ ਪਤਾ ਹੀ
ਚਿੱਟੀ ਲੈ ਲੈ ਚਿੱਟੀ ਵਧੀਆ ਹੁੰਦੀ ਐ ਉਹ ਲਾਲ ਜੀ ਦਾ ਭੈਣ ਦੇ ਆਦੀ ਫੇਫੜੇ ਤੇ ਜੰਮਦੀ ਐ।
ਓਏ ਉਹ ਤਾਂ ਠੀਕ ਹੈ ਮੈਂ ਕਹਿੰਦਾ ਵੀ ਅੱਜ ਤਾਂ ਆਪਣੇ ਲਵੇ 4 ਰੁਪਏ ਵਧੀਆ ਨੇ ਤੂੰ ਵਧੀਆ ਪੀ ਕੇ ਦੇਖ ਲੈਣਾ ਦੂਜੀ ਦਾ ਰੋਜ਼ ਇਹ ਪਿੰਡਿਆ ਜਲਵਾ ਫਲਵਾ
ਹਾਂ
ਓਏ ਉਰੇ ਆਓ, ਉਰੇ ਆਓ, ਉਰੇ ਆਓ, ਉਰੇ ਆਓ।
ਦਾ ਹਾਂ ਠੇਕੇਦਾਰਾ
ਉਰੇ ਆਓ ਮੇਰੀ ਗੱਲ ਸੁਣੋ।
ਹਾਂ।
ਕੀ ਰੌਲਾ ਪਾ ਰੱਖਿਆ ਤੁਹਾਨੂੰ ਯਾਰ?
ਉਹ ਰੌਲਾ ਤਾਂ ਕੁਛ ਨਹੀਂ ਬਸ ਐ ਰਾਏ ਜੀ ਕਰਦੇ ਸੀ ਵੀ ਕਿਹੜੀ ਲਈਏ ਦੇਸੀ ਲਈਏ ਕਿ ਅੰਗਰੇਜ਼ੀ ਲਈਏ।
ਤੁਹਾਨੂੰ ਮੈਂ ਰਹਿ ਦਿੰਨਾ।
ਹਾਂ
ਤੂੰ ਦੇ ਦੇ।
ਤੁਹਾਨੂੰ ਦੋ ਲਓ ਪਊ ਐ ਚਿੱਟੀ ਦੇ।
ਹਾਂ
ਅੱਛਾ।
ਹਨਾ ਉਹਨਾਂ 'ਚ ਹੈਗਾ ਲੱਕੀ ਡਰਾ।
ਅੱਛਾ
ਉਹ ਕੀ ਹੁੰਦਾ ਹੈ?
ਉਹ ਉਹਦੇ 'ਚ ਤੁਹਾਨੂੰ ਪਤਾ ਲੱਗੂ ਜਦੋਂ ਤੁਸੀਂ
ਮੈਨੂੰ ਪਤਾ ਮੈਨੂੰ ਪਤਾ ਹਾਂ
ਪਤਾ ਹੈ?
ਪੀਓਗੇ ਕੂਪਨ ਨਿਕਲੂ ਉਹਦੇ 'ਚੋਂ।
ਅੱਛਾ।
ਹਾਂ
ਉਹਦੇ 'ਚੋਂ ਨਿਕਲੂਗਾ ਤੁਹਾਨੂੰ 10 ਲੱਖ ਰੁਪਈਆ।
ਭੈਣ ਦੀ ਨਗੋਜਾ ਮਰਾਵਾ 10 ਲੱਖ ਤਾਂ ਆਪਾਂ ਨੂੰ ਨਿਕਲੂ
ਓਏ ਕੀ ਪਤਾ ਹੁੰਦਾ ਹੈ? ਆਪਾਂ ਉਹ ਵੀ ਪੀਣੀ ਉਹ ਪੀਣੀ।
ਉਹ ਸੁਣ ਤੁਸੀਂ ਉਹ ਲੈ ਕੇ ਜਾਓ ਚਿੱਟੀ ਦੇ ਕੋ 200 ਰੁਪਈਆ ਦੋ ਪਹਿਲਾਂ।
ਲੈ ਲੈ ਦੇ ਠੇਕੇਦਾਰ ਲੈ ਦੇ ਲੈ ਦੇ। ਲੈ ਜਾ ਯਾਰ ਆ ਭਾਈ ਤੂੰ ਕਮਾਲ ਆ ਯਾਰ ਇਹਨਾਂ ਕੋਲ ਯਾਰ ਜਮਾ ਹਨਾ ਇਹ ਮੁੰਡਾ ਯਾ ਇਹ ਮੇਰੀ ਗੱਲ ਜਿੱਦਣ ਦਾ ਆ ਕੌੜਾ ਇਹ ਮੁੰਡਾ ਆ
ਓਏ ਭੱਜਦੇ ਆ ਠੇਕਿਆਂ ਨੇ ਮੁੱਲ ਕਰ ਲਈਏ ਠੇਕਾ ਮੁੱਲ ਲੈ ਲਈਏ ਯਾਰ ਅਸੀਂ
ਆ ਲੈ ਜਾਓ ਇਹਦੇ ਚੋਂ ਚੰਗਾ ਕੂਪਨ ਨਿਕਲ ਗਿਆ ਕੂਪਨ ਮੈਨੂੰ ਦੇ ਦਿਓ ਤੁਹਾਨੂੰ ਮੈਂ
ਚੱਲ ਇਹ ਤਾਂ ਠੀਕ ਹੈ।
ਓਏ
ਦੱਸ ਦੂੰਗਾ।
ਬਈ ਕੌੜਾ ਇਹ ਮੁੰਡਾ ਯਾਰ ਚੱਲ ਉਹ ਚੱਲੀ ਜਾ ਤੇਰਾ ਆਪਦਾ ਦੇਖੀਏ ਕਿਤੇ ਲੱਗੀ ਲਵੇ ਆ ਜਾ ਓਏ ਆ ਜਾ ਕਰਾ।
ਉਰਾਂ ਫੜਾ ਦੇ ਰੌਲਾ ਪੈ ਜੂ। ਉਹ ਬੰਦਾ ਵਧੀਆ।
ਆਇਆ ਤਾਂ ਮਰ ਕੇ ਖੇਤ ਲਿਆ ਹਾਂ ਓਏ।
ਖੇਤ ਨਹੀਂ ਭਾਈ ਦੀ ਚੀਨ ਚ ਪਾ ਰੱਖਿਆ ਹੈਗਾ
ਉਹ ਇੱਕ ਗੱਲ ਹੈਗੀ ਆ ਜਦੋਂ ਦਾ ਭਾਈ ਦਾ ਪੇਗ ਮਿਲ ਗਿਆ ਮੈਨੂੰ ਤਾਂ ਭਾਈ ਦਾ ਅਡਾਰੀਆਂ ਲੱਗ ਗਿਆ ਖੰਭੇ ਲੱਗ ਗਏ ਤੇ।
ਮੈਂ ਤਾਂ ਆਪ ਆਸਰਾ ਜਾ ਹੋ ਗਿਆ।
ਮੇਰੀ ਗੱਲ ਸੁਣ ਹੁਣ ਆਇਆ ਕਰ ਬਈ ਗੱਲ ਖੋਲ ਲੈ ਪਹਿਲਾਂ ਤੱਕ ਠੀਕ ਹੈ? ਉਦੋਂ ਬਾਅਦ ਉਹ ਪਹਿਲਾਂ ਮੈਨੂੰ ਐ ਲੱਗਦਾ ਕਦੇ ਤੇਰਾ ਡਿਵਾਈਡਰ ਜਾਂ ਨਿਕਲੂ ਅੰਦਰੋਂ ਬਲਗਮ ਜੀ ਵਾਲਾ। ਜਿਹੜਾ ਖੰਗ ਵਾਲੀ ਖੰਗ ਵਾਲੀ ਸੀ ਤੇ ਛਾਪੇ ਦਾ ਗਲੂਟੂ ਜਾ ਤੇਰਾ ਬਾਹਰ ਨਿਕਲੂ ਕਦੇ ਉਹ
ਇਹ ਪਤਾ ਕੀ ਹੈ? ਇਹ ਪਤਾ ਕੀ ਹੈ? ਇਹ ਭੈਣ ਦਾ ਯਾਰ ਜਿਹੜਾ ਆਪਣਾ ਹੋਏਗਾ ਗੁਰਮੀਤ।
ਹਾਂ।
ਗੁਰਮੀਤ ਲਵੇ ਮੈਂ ਵਗ ਗਿਆ।
ਹਾਂ ਗਿੱਲਾ ਨਾ ਬਾਈ ਪੀਣਾ।
ਮੈਂ ਕਿਹਾ ਐਂ ਕਰ ਮੈਂ ਮੇਰੀ ਗੱਲ ਤਾਂ ਸੁਣ ਲੈ।
ਹਾਂ ਪਰ ਪੀਣੀ ਆ ਯਾਰ ਮੇਰੇ ਤਾਂ ਅ- ਅ- ਹਾਂ।
ਮੈਂ ਵਗ ਗਿਆ ਗੁਰਮੀਤ ਲਵੇ। ਗੁਰਮੀਤ ਨੂੰ ਮੈਂ ਕਿਹਾ ਉਹ ਜਾਂਦਾ ਰਹਿੰਦਾ ਬਾਹਰ ਅੰਦਰ।
ਹਾਂ ਹੋ
ਮੈਂ ਕਿਹਾ ਫੀਮ ਖਵਾ ਦੇ। ਕੁੜੀ ਚੋਦ ਨੇ ਸ਼ੀਲਾ ਜੀ ਤੇ ਖਵਾ ਲਈ। ਮੈਂ ਤਾਂ ਰਾਤ ਕੰਧਾਂ 'ਚ ਹੀ ਵੱਜਦਾ ਫਿਰੀ ਗਿਆ
ਤੰਤੇ ਨਹੀਂ ਤੇਰੀਆਂ ਗੱਲਾਂ 'ਚ ਕੋਈ। ਉਹ ਯਾਰ ਉਹ ਪਹਿਲਾਂ ਕੰਮ ਦੀ ਸੁਣ ਲੈ ਯਾਰ ਬਾਈ ਗੱਲ ਮੇਰੇ।
ਹੂੰ।
ਦੇਖ ਆਪਾਂ ਦੋਵੇਂ ਜਾਣੇ ਲਏ ਆਪਣਾ ਦੀਆ ਦੀਆ।
ਹੂੰ ਹੂੰ।
ਨਾਲੇ ਤਾਂ ਦੇਖੋ ਕੋਈ ਇਹ ਨਹੀਂ ਹੈਗਾ ਵੀ ਕੋਈ ਘੱਟ ਪੀਊ ਕੋਈ ਵੱਧ ਪੀਊ।
ਹਾਂ।
ਕੋਈ ਪੀਵੇ ਕੋਈ ਡੋਲੇ ਆਪਦੀ ਆਪਦੀ ਦੂਜੀ ਗੱਲ ਆ ਜਿਹੜਾ ਉਹ ਭਾਈ ਨੇ ਕਿਹਾ ਸੀਗਾ ਕਿ ਨਿਕਲੂ ਉਹ।
ਬਸ ਠੀਕ ਹਾਂ 10 ਲੱਖ ਰੁਪਈਆ ਉਹ ਭੈਣ ਦੀ ਤੈਨੂੰ ਇਹ ਨਿਕਲੂ ਬਿੱਟ ਗੋਏ ਨੇ ਜੋ
ਹਾਂ। ਓਏ ਭਾਈ ਗੱਲ ਸੁਣ ਲੈ ਪਹਿਲਾਂ ਗੱਲ ਕਰੀ ਖਰੀ ਮੈਂ ਤਾਂ ਖਰੀ ਗੱਲ ਕਰਦਾ ਹੁੰਨਾ।
ਹਾਂ
ਤੈਨੂੰ ਨਿਕਲਿਆ ਵੇ ਮੈਨੂੰ ਨਿਕਲਿਆ ਵੇ।
ਹਾਂ।
ਜਿਹੜਾ ਮੈਨੂੰ ਨਿਕਲਿਆ ਤਾਂ ਵੀ ਅੱਧੇ ਤੈਨੂੰ ਨਿਕਲਿਆ ਤਾਂ ਵੀ ਅੱਧੇ ਠੀਕ ਹੈ ਤੂੰ ਐਂ ਕਰ ਮੈਂ ਤਾਂ ਐਂ ਪੀਊਂਗਾ ਮੂੰਹ ਲਾ ਕੇ।
ਹੂੰ। ਚੱਲ ਦੇ ਦਾਂਗੇ ਤੈਨੂੰ ਹਾਂ ਫਿਰ ਯਾਰ ਕਿਹੜਾ ਕਿਸੇ ਨਾਲੋਂ ਘੱਟ ਨੇ ਮੈਂ ਇਹਦੀ ਪੱਟ ਦਿੰਦੇ ਬੋਤਲਾਂ ਨੇ ਡੱਟ ਨੇ ਆ ਕੀ ਅੱਕ ਫਿਰ।
ਪੱਟੀ ਹੋਏ ਨੇ ਤੈਨੂੰ 20 ਵਾਰ ਮੈਂ ਤੱਕ ਆਇਆ।
ਡਾਟਾ ਜੇਬ ਚ ਪਾ ਲੈ।
ਹਾਂ ਡਾਟਾ ਪਾਰਾ ਆ
ਲੈ ਤਵਕਾ ਵੀ।
ਆ ਭਈਆ ਲੈ। ਦ-
ਹੂੰ ਭੈਣ ਦੀ ਦਾਰੂ ਦਾਰੂ ਆ ਰਹੀ ਦੀ।
ਗੱਲ ਸੁਣ ਲੈ ਓਏ।
ਹਾਂ।
ਮੈਂ ਤਾਂ ਤੈਨੂੰ ਇੱਕ ਗੱਲ ਕਹਿੰਦੀ। ਠੇਕੇ ਤੇ ਲਊਂਗਾ ਪੰਜ ਕਿੱਲੇ।
ਭੈਣ ਦੀ ਲੱਕੜਾ ਵਿਸ਼ਵਕਰਮਾ ਵਾਲੇ ਦਾ ਮੁੰਡਾ ਤੋਂ ਭੈਣ ਦੀ।
ਪੰਜ ਲਊਂਗਾ ਠੇਕੇ ਤੇ। ਜਾ ਲੈ ਸਾਲਾ ਮਣਿਆ।
ਚਟਣੀ ਖਾਣਾ।
ਜਾ।
ਉਹ ਪਿਆ ਭੈਣ ਦਾ ਮੈਂ ਰਖੜਾ ਵੀ ਮਰੂ। ਰਾਗ ਕਰਕੇ ਹੋਵੇ।
ਓਏ ਆਹ ਕਿਹੜੇ ਪਏ ਨੇ ਓਏ? ਉਹ ਤਾਇਆ ਉਹ ਤਾਇਆ।
ਓ ਓ ਓ, ਓ।
ਆ ਕੀ ਲੱਛਣ ਹੈ ਤੇਰਾ?
ਹਾਂ ਹਾਂ।
ਹੈ? ਕੱਲ ਤੂੰ ਕਹਿੰਦਾ ਸੀ ਕਹਿੰਦਾ ਮੈਨੂੰ ਪੈਸੇ ਦੇ ਦੇ ਮੈਂ ਪੈਨਸਲ ਕਢਵਾ ਕੇ ਲਿਆਣੀ ਆ, ਅੱਜ ਫੇਰ ਤੂੰ ਪੀ ਬੈਠਿਆ ਉਰੇ। ਜੇ ਕ- ਮਨ ਖੱਪ ਗਿਆ ਫੇਰ।
ਕੀ ਹੋ ਗਿਆ ਮਾਲਾ?
ਕੱਲ ਤੂੰ ਕਹਿੰਦਾ ਸੀ ਮੈਂ ਪੈਨਸਲ ਲੈ ਕੇ ਆਉਣੀ ਹੈ ਕਹਿੰਦਾ ਮੈਨੂੰ 30 ਰੁਪਏ ਦੇ ਦੇ ਉੱਤੇ ਉੱਤੇ ਤੂੰ 100 ਰੁਪਏ ਲੈ ਗਿਆ ਨਾਲੇ ਮੇਰੇ ਨਾਲ ਲੜਿਆ ਉੱਤੇ ਵੀ ਅੱਜ ਫੇਰ ਤੂੰ ਉਰੇ ਪੀ ਬੈਠਿਆ।
ਉਹ ਬਈ ਮੰਨ ਬੈਂਕ ਕੱਲ ਬੰਦ ਸੀਗੀ ਮੈਂ ਤਾਂ ਗਿਆ ਸੀਗਾ।
ਭਰਾ ਲੱਜਣ ਖੰਡਿਆਉਣੇ ਦੇ ਜਿਹੜੇ ਤੂੰ ਖੰਡਿਆਉਣ ਲੱਗ ਰਿਹਾ ਦਾਰੂ ਪੀ ਕੇ ਉਰੀ ਪੈਣਾ ਦੀ ਜੇ ਮਾਰ ਖਾ ਬਗੈਰ ਫੇਰ ਉਰੇ ਗਲ ਪੈ ਗਿਆ।
ਓ ਬੱਲੇ। ਓ ਬੱਲੇ।
ਉਹ ਚਾਚਾ ਓ ਉਹ ਖੜਾ ਹੋ ਉੱਠ ਉੱਠ ਤੈਨ ਤੈਨੂੰ ਬੜਾ ਹਰਪਾ ਆਉਂਦਾ ਇਹਦਾ ਉਰੇ ਪੀ ਬੈਠਿਆ ਜੇ ਗਲ ਪੈ ਗਿਆ ਖੜਾ ਹੋ ਚੱਲ ਉੱਠ ਇਹਨੂੰ।
ਚੱਲ ਓਏ। ਓਏ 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 ਨਾ ਹੈਂ, ਹੈਂ, ਮਾਰ ਮਾਰਦਾ ਕਿਉਂ ਐ? ਓਏ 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 ਸਾਥ ਸਾਥੀ ਐ ਸਾਥ ਓਏ ਹੋ ਜਾ
ਮੈਂ ਆ ਪੀ ਕੇ ਦਾਰੂ ਰੇ ਟੈਟ ਹੋ ਕੇ ਪੈ ਜਾਣਗੇ।
ਆਈ ਇੱਧਰ ਇੱਧਰ ਆ ਜਾ ਇੱਧਰ ਆ ਜਾ।
ਬੈਠ ਉਰੇ।
ਸਾਥੀ ਐ ਫੇਰ ਵੀ। ਓਏ ਦਿਨ ਚੜ ਗਿਆ ਦਿਨ ਚੜ ਗਿਆ ਕੰਜਰ ਦਿਆ।
ਸਾਥੀ ਦਾ ਹੈਗਾ ਜੇ ਗਲ ਪੈ ਗਿਆ ਫੇਰ।
ਤੈਨੂੰ ਜੁੱਤੀਆਂ ਪਵਾਉਣਾ ਹੈ।
ਹਾਂ ਚਲੋ ਆਪਦਾ ਉੱਠੋ ਆਪਦੇ ਘਰਾਂ ਨੂੰ ਲੰਘ ਜਾਓ ਤੜਕੀ ਦਾ ਟਾਈਮ ਉਰੇ ਤੜਕੀ ਤੜਕੀ ਕਿੱਥੇ ਚਾਹ ਤੈਨੂੰ ਬੂਕਣਾ ਨਾ ਪਿਆ ਦਾ ਮੈਂ ਲੰਘ ਜਾ ਉਰੋਂ।
ਚਲੋ ਚਾਹ ਨੇ ਓਏ।
ਉਹ ਕੀ ਹੋ ਗਿਆ?
ਉਹ ਖੜ ਜਾ ਮੇਰੇ ਗੜ ਗਿਆ ਬੈਠ ਚ ਕੁਛ।
ਉਹ ਕੀ ਗੜ ਗਿਆ?
ਉਹ ਖੜ ਜਾ।
ਯਾਰ ਨੂੰ ਭੈਣ ਦੀ ਤੇਰੇ ਗੜ ਗਿਆ ਤਰਸੂਲ।
ਬੱਲੇ ਓਏ।
ਹਾਂ।
ਟਾਟ ਜਾ ਗੜ ਗਿਆ। ਖੜ ਜਾ ਇਹਨੂੰ ਓ ਓ ਉਰੇ ਆ ਉਰੇ ਆ।
ਉਹ ਡਾਟ ਕਾਦਾ? ਉਹ ਡਾਟ ਕਾਦਾ?
ਉਹ ਤੂੰ ਐ ਕਰ ਮਲ ਅਸੀਂ ਮਾੜਾ ਕੰਮ ਜਾ ਕੇ ਆਉਣਾ ਤੂੰ ਜਾ ਜਾਇਆ ਮਾੜਾ ਜਾ।
ਹੈ ਕਿੱਧਰ ਜਾ ਕੇ ਆਵਾਂ ਡਾਟ ਕਾਦਾ?
ਆ ਓਏ ਲੈਟਰਿੰਗ ਜਾ ਕੇ ਆਉਣਾ ਅਸੀਂ ਤਾਂ ਹਲੇ।
ਜੰਗਲ ਪਾਣੀ ਜਾ ਕੇ ਆਉਣਾ ਨਾਲ ਜਾਏਗਾ।
ਚੰਗਾ ਲੰਘ ਜਾ ਆਪਦੇ ਘਰਾਂ ਨੂੰ।
ਓ ਮੱਲਾ ਇੱਕ ਮਿੰਟ ਰੁਕੀ ਪੁੱਤਾ ਓਏ ਇ- ਇੱਕ ਮਾੜਾ ਜਿਹਾ ਡਾਟਾ ਤੇ ਦੇਖੇਗਾ ਜੇ ਕੁਛ ਇਹਦੇ ਤੇ ਹੈਗਾ ਲਿਖਿਆ ਲਿਖਿਆ ਹੋਇਆ ਖਾਲੀ ਹੋਆ।
ਦੱਸੋ ਜੀ। ਇਹਦਾ ਤਾਂ ਇਹ ਕੁਛ ਨਹੀਂ ਹੈਗਾ ਲਿਖਿਆ ਹੋਇਆ ਇਹਦਾ ਤਾਂ। ਖਾਲੀ ਆ ਤਾਂ
ਇੱਕ ਆ ਤੇ ਉਹ ਖੁਰ ਖੁਰ ਬਹੁਤ ਵੜਦਾ ਯਾਰ।
ਇਹਨੂੰ ਮੈਂ ਕਿਹਾ ਦੀ
ਇਹ ਵੀ ਦੇਖਣਾ ਕੀ ਆ।
ਇਹ ਤੇ ਦੇਖੀ ਇਹ ਤੇ ਹੈਗਾ ਕੁਛ।
ਇਹਦੇ ਪਾਇਆ ਹੋਇਆ ਬਿਨ 10 ਲੱਖ।
ਹੁੰਦਾ ਕੀ ਹੈ ਮਤਲਬ ਇਹ?
ਇਹਦਾ ਮਤਲਬ ਹੈਗਾ 10 ਲੱਖ।
ਤੇ ਵੀ 10 ਲੱਖ ਜਿੱਤ ਗਏ?
ਵੀ ਓਏ ਨਾ ਚੱਲ ਪੁੱਤ ਜਾ ਕੋਈ ਨਾ ਇਹ ਤਾਂ ਉਹੀ ਹੈ ਤੂੰ ਇਹ ਤਾਂ ਹੋਤਾ ਸੀਗਾ
ਹਾਂ 10 ਲੱਖ ਜਿੱਤੇ ਤੁਸੀਂ ਹੋਰ।
ਬਾ ਠੀਕ ਹੈ।
ਖੜ ਜਾ ਚੱਕ ਵੀ ਲਵਾਂ ਨਿਸ਼ਾਨੀ ਨਹੀਂ ਕਿਤੇ ਗਲਤ ਨਾ ਲਿਖ ਦੇ।